ਸਰ, ਜਿਵੇਂ ਕਿ ਇਹ ਮਸ਼ੀਨ ਹੈ, ਇਸ ਮਸ਼ੀਨ ਦਾ ਕਿਵੇਂ ਉਪਯੋਗ ਕੀਤਾ ਜਾਊਗਾ ਤੇ ਲੋਕਾਂ ਨੂੰ ਕਿਸ ਤਰ੍ਹਾਂ ਦਾ ਇਹਦਾ ਜਿਹੜਾ ਬੈਨੀਫਿਟਸ ਹੋਣਗੇ, ਉਹ ਕਿਸ ਤਰੀਕੇ ਨਾਲ ਹੋਣਗੇ?
ਦੇਖੋ, ਪਹਿਲਾਂ ਇੱਥੇ ਜਿਹੜੀ ਕ੍ਰਾਸ ਮੈਚਿੰਗ ਸੀਗੀ, ਉਹ ਮੈਨੂਅਲ ਕੀਤੀ ਜਾਂਦੀ ਸੀ, ਜਿਹਦੇ ਵਿੱਚ ਘੰਟੇ ਦਾ ਟਾਈਮ ਲੱਗ ਜਾਂਦਾ ਸੀਗਾ। ਇਹ ਮਸ਼ੀਨ ਦੇ ਵਿੱਚ ਇੱਕ ਤਾਂ ਇਹ ਫਾਇਦਾ ਹੈਗਾ ਵੀ ਇਹਦੇ ਵਿੱਚ ਜਿਹੜੀ ਵੀ ਆਪਾਂ ਕ੍ਰਾਸ ਮੈਚਿੰਗ ਕਰਾਂਗੇ, ਉਹ 15 ਮਿੰਟ ਦੇ ਵਿੱਚ ਹੋ ਜਾਏਗੀ ਤੇ 40 ਬੰਦਿਆਂ ਦਾ ਇਕੱਠਾ ਹੀ ਜੇ ਮੈਨੂਅਲ ਟੈਸਟ ਹੋਏਗਾ ਤਾਂ 40 ਬੰਦਿਆਂ ਨੂੰ ਜਿਹੜੀ ਹੈ ਜਿਹੜਾ ਬਲੱਡ ਹੈ ਉਹ ਜਲਦੀ ਮਿਲ ਜਾਏਗਾ, ਕਿਉਂਕਿ ਇੱਥੇ ਕਈ ਕਈ ਟਾਈਮ 2-2 ਘੰਟੇ ਵੀ ਕਈ ਵਾਰ ਵੇਟ ਕਰਨੀ ਪੈ ਜਾਂਦੀ ਹੈ ਬਲੱਡ ਵਾਸਤੇ, ਕਿਉਂਕਿ ਕ੍ਰਾਸ ਮੈਚਿੰਗ ਵਾਸਤੇ ਪਹਿਲਾਂ ਜਿਹਦਾ ਪਹਿਲਾਂ ਆਇਆ ਹੁੰਦਾ, ਉਹਦੀ ਕ੍ਰਾਸ ਮੈਚਿੰਗ ਦੇ ਵਿੱਚ ਟਾਈਮ ਲੱਗ ਜਾਂਦਾ, ਫਿਰ ਦੂਸਰੇ ਦੀ ਵੇਟਿੰਗ ਹੋ ਜਾਂਦੀ ਹੈ। ਇਹਦੇ ਵਿੱਚ ਸਿੱਧੇ 40 ਟੈਸਟ ਇਕੱਠੇ ਲੱਗ ਜਾਣਗੇ, ਜਿਹਦੇ ਨਾਲ ਮਿਲ ਕੇ ਇਹਨਾਂ ਨੂੰ ਕੋਈ ਪੇਸ਼ੈਂਟਸ ਨੂੰ ਵੀ ਸਹੂਲਤ ਮਿਲੇਗੀ। ਤੇ ਇਹਦੇ ਨਾਲ ਨਾਲ ਅਸੀਂ ਮਾਈਕਰੋਸਕੋਪ ਦਿੱਤਾ ਹੈ ਤੇ ਮਾਈਕਰੋਸਕੋਪ ਦੇ ਨਾਲ ਵੀ ਇਹ ਕਈ ਤਰ੍ਹਾਂ ਦੀ ਇਹਨਾਂ ਦੀਆਂ ਕਈ ਪ੍ਰੋਬਲਮਸ ਹੁੰਦੀਆਂ, ਐਰੀਅਰਸ ਆਉਂਦੇ ਆ, ਉਹ ਇਹਦੇ ਵਿੱਚ ਕਲੀਅਰ ਹੋ ਜਾਣਗੇ।
ਸਰ, ਜਿਵੇਂ ਕਿ ਇਹ ਮਸ਼ੀਨ ਹੈ, ਇਸ ਮਸ਼ੀਨ ਦਾ ਕਿਵੇਂ ਉਪਯੋਗ ਕੀਤਾ ਜਾਊਗਾ ਤੇ ਲੋਕਾਂ ਨੂੰ ਕਿਸ ਤਰ੍ਹਾਂ ਦਾ ਇਹਦਾ ਜਿਹੜਾ ਬੈਨੀਫਿਟਸ ਹੋਣਗੇ, ਉਹ ਕਿਸ ਤਰੀਕੇ ਨਾਲ ਹੋਣਗੇ?
ਦੇਖੋ, ਪਹਿਲਾਂ ਇੱਥੇ ਜਿਹੜੀ ਕ੍ਰਾਸ ਮੈਚਿੰਗ ਸੀਗੀ, ਉਹ ਮੈਨੂਅਲ ਕੀਤੀ ਜਾਂਦੀ ਸੀ, ਜਿਹਦੇ ਵਿੱਚ ਘੰਟੇ ਦਾ ਟਾਈਮ ਲੱਗ ਜਾਂਦਾ ਸੀਗਾ। ਇਹ ਮਸ਼ੀਨ ਦੇ ਵਿੱਚ ਇੱਕ ਤਾਂ ਇਹ ਫਾਇਦਾ ਹੈਗਾ ਵੀ ਇਹਦੇ ਵਿੱਚ ਜਿਹੜੀ ਵੀ ਆਪਾਂ ਕ੍ਰਾਸ ਮੈਚਿੰਗ ਕਰਾਂਗੇ, ਉਹ 15 ਮਿੰਟ ਦੇ ਵਿੱਚ ਹੋ ਜਾਏਗੀ। ਸੈਕੰਡਲੀ, ਇਹਦੇ ਵਿੱਚ 40 ਬੰਦੇ ਦਾ ਇਕੱਠੇ ਟੈਸਟ ਲਗਾਇਆ ਜਾ ਸਕਦਾ ਹੈ ਤੇ 40 ਬੰਦਿਆਂ ਦਾ ਇਕੱਠਾ ਹੀ ਜੇ ਮੈਨੂਅਲ ਟੈਸਟ ਹੋਏਗਾ ਤਾਂ 40 ਬੰਦਿਆਂ ਨੂੰ ਜਿਹੜੀ ਹੈ ਜਿਹੜਾ ਬਲੱਡ ਹੈ ਉਹ ਜਲਦੀ ਮਿਲ ਜਾਏਗਾ, ਕਿਉਂਕਿ ਇੱਥੇ ਕਈ ਕਈ ਟਾਈਮ 2-2 ਘੰਟੇ ਵੀ ਕਈ ਵਾਰ ਵੇਟ ਕਰਨੀ ਪੈ ਜਾਂਦੀ ਹੈ ਬਲੱਡ ਵਾਸਤੇ, ਕਿਉਂਕਿ ਕ੍ਰਾਸ ਮੈਚਿੰਗ ਵਾਸਤੇ ਪਹਿਲਾਂ ਜਿਹਦਾ ਪਹਿਲਾਂ ਆਇਆ ਹੁੰਦਾ, ਉਹਦੀ ਕ੍ਰਾਸ ਮੈਚਿੰਗ ਦੇ ਵਿੱਚ ਟਾਈਮ ਲੱਗ ਜਾਂਦਾ, ਫਿਰ ਦੂਸਰੇ ਦੀ ਵੇਟਿੰਗ ਹੋ ਜਾਂਦੀ ਹੈ। ਇਹਦੇ ਵਿੱਚ ਸਿੱਧੇ 40 ਟੈਸਟ ਇਕੱਠੇ ਲੱਗ ਜਾਣਗੇ, ਜਿਹਦੇ ਨਾਲ ਮਿਲ ਕੇ ਇਹਨਾਂ ਨੂੰ ਕੋਈ ਪੇਸ਼ੈਂਟਸ ਨੂੰ ਵੀ ਸਹੂਲਤ ਮਿਲੇਗੀ। ਤੇ ਇਹਦੇ ਨਾਲ ਨਾਲ ਅਸੀਂ ਮਾਈਕਰੋਸਕੋਪ ਦਿੱਤਾ ਹੈ ਤੇ ਮਾਈਕਰੋਸਕੋਪ ਦੇ ਨਾਲ ਵੀ ਇਹ ਕਈ ਤਰ੍ਹਾਂ ਦੀ ਇਹਨਾਂ ਦੀਆਂ ਕਈ ਪ੍ਰੋਬਲਮਸ ਹੁੰਦੀਆਂ, ਐਰੀਅਰਸ ਆਉਂਦੇ ਆ, ਉਹ ਇਹਦੇ ਵਿੱਚ ਕਲੀਅਰ ਹੋ ਜਾਣਗੇ।
ਜਿਵੇਂ ਕਿ ਤੁਸੀਂ ਕਿਹਾ ਵੀ 40 ਬੰਦੇ ਇਕੱਠੇ ਹੀ ਕ੍ਰੋਸ ਮੈਚਿੰਗ ਕਰ ਸਕਦੇ, ਵੀ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਹੋਊਗੀ ਇਸ ਮਸ਼ੀਨ ਦੇ ਦੁਆਰਾ?
ਨਹੀਂ, ਮਸ਼ੀਨ ਦੇ ਦੁਆਰਾ ਤਾਂ ਕੀ ਪੇਸ਼ੈਂਟਸ ਨੂੰ ਫਾਇਦਾ ਹੀ ਹੋਏਗਾ ਇਹਦਾ। ਸਾਡੇ ਜਿਹੜੇ ਇੱਥੇ BTO ਨੇ ਤੇ ਮੈਡਮ ਅਰਸ਼ਦੀਪ ਨੇ, ਇਹ ਇਹਨਾਂ ਨੂੰ ਸਾਰਾ ਪਤਾ ਹੈ। ਇਹਨਾਂ ਨੇ ਸਪੈਸ਼ਲ ਇਹ ਡਿਮਾਂਡ ਦਿੱਤੀ ਸੀਗੀ। ਇਹ ਡਿਮਾਂਡ ਦੇ ਨਾਲ ਇਹਨਾਂ ਨੂੰ ਇਹ ਫਾਇਦਾ, ਇਹਨਾਂ ਨੇ ਡਿਮਾਂਡ ਵੀ ਤਾਂ ਹੀ ਦਿੱਤੀ ਹੈ ਕਿਉਂਕਿ ਇਹਨਾਂ ਨੂੰ ਕਾਫੀ ਪ੍ਰੋਬਲਮਸ ਆ ਰਹੀਆਂ ਸੀਗੀਆਂ। ਕਈ ਵਾਰ ਬਲੱਡ ਲੇਟ ਹੋ ਜਾਂਦਾ ਸੀਗਾ ਕਿਸੇ ਪੇਸ਼ੈਂਟ ਦੇ, ਕਈ ਵਾਰ ਐਮਰਜੈਂਸੀ ਹੁੰਦੀ ਹੈ, ਬਲੱਡ ਲੇਟ ਹੋ ਜਾਂਦਾ। ਇਸ ਕਰਕੇ ਇਹਦੇ ਵਿੱਚ 15 ਮਿੰਟ ਦੇ ਵਿੱਚ ਕ੍ਰਾਸ ਮੈਚ ਮਸ਼ੀਨ।
ਕਹਿਣ ਦਾ ਭਾਵ ਹੈ ਇਸ ਮਸ਼ੀਨ ਕਰਕੇ ਜਿਹੜਾ ਕ੍ਰੋਸ ਮੈਚਿੰਗ ਦਾ ਜਿਹੜਾ ਕੰਮ ਆ, ਉਹ ਆਸਾਨ ਹੋ ਗਿਆ ਹੈ।
ਬਿਲਕੁਲ ਸਹੀ। ਇਹਦੇ ਨਾਲ ਕ੍ਰਾਸ ਮੈਚਿੰਗ ਦੇ ਵਿੱਚ ਹੀ ਟਾਈਮ ਲੱਗਦਾ ਬੇਸਿਕਲੀ। ਬਲੱਡ ਤਾਂ ਵੈਸੇ ਜਲਦੀ ਇਸ਼ੂ ਹੋ ਜਾਂਦਾ, ਕ੍ਰਾਸ ਮੈਚ ਹੋਏਗਾ, ਉਸ ਤੋਂ ਬਾਅਦ ਹੀ ਬਲੱਡ ਦਿੱਤਾ ਜਾਏਗਾ।
ਤੁਸੀਂ ਦੇਖ ਸਕਦੇ ਹੋ ਮਸ਼ੀਨ ਜਿਹੜੀ ਹੈ ਆ ਚੁੱਕੀ ਹੈ ਤੇ ਆਪਾਂ ਭਾਜੀ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, 40 ਬੰਦੇ ਦਾ ਕੰਮ 15 ਮਿੰਟ ਦੇ ਵਿੱਚ ਕਿੱਦਾਂ ਕਰਦੀ ਹੈ?
ਸਾਨੂੰ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਇਹ ਜੋ ਮਸ਼ੀਨ ਹੈਗੀ ਆ, ਇਹ ਇੱਕ ਜੈਲ ਸਿਸਟਮ ਟੈਕਨੋਲੋਜੀ ਹੈਗੀ ਆ, ਜੋ ਕਿ ਲੇਟੈਸਟ ਟੈਕਨੀਕ ਹੈਗੀ ਆ। ਉਹ ਇਸ ਲਈ ਹੈ ਕਿ ਜਿਹੜੀ ਸਾਡੀ ਕੰਪਨੀ ਹੈਗੀ ਆ, ਉਹ ਹਮੇਸ਼ਾ ਇਹ ਪ੍ਰੋਵਾਈਡ ਕਰਦੀ ਹੈ better test system for better diagnostic, ਤਾਂ ਕਿ ਜੋ ਇਲਾਜ ਹੈਗਾ ਉਹ ਡਾਇਗਨੋਸ ਅੱਛੀ ਤਰ੍ਹਾਂ ਕੀਤਾ ਜਾਵੇ ਅਤੇ ਉਹਦਾ ਉਸੇ ਹਿਸਾਬ ਨਾਲ ਇਲਾਜ ਕੀਤਾ ਜਾਵੇ। ਦੂਸਰੀ ਗੱਲ ਮੈਡਮ, ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਕੀ ਹੈ ਕਿ ਕ੍ਰੋਸ ਮੈਚ ਇੱਕ ਜੈਲ ਕਾਰਡ ਦੇ ਵਿੱਚ ਤੁਸੀਂ ਦੇਖੋਗੇ ਕਿ 6 ਸਲੋਟ ਦਿੱਤੇ ਗਏ ਨੇ।
ਇੱਕ ਵਾਰ ਦੇ ਵਿੱਚ ਮਤਲਬ ਇੱਕ ਆਹ ਦੋ ਟੈਸਟ ਅਸੀਂ ਹੁਣੇ ਪਰਫੋਰਮ ਕੀਤੇ ਆ, ਠੀਕ ਹੈ। ਇਹ ਦੋ ਟੈਸਟ ਮਤਲਬ ਦੋ ਅਲੱਗ ਅਲੱਗ ਬੰਦਿਆਂ ਦੇ ਨੇ, ਠੀਕ ਹੈ। ਇਹ ਮਤਲਬ ਇਹਨਾਂ ਨੂੰ ਜਸਟ ਅਸੀਂ 15 ਮਿੰਟ ਕੀਤਾ। ਅਗਰ ਇਹੀ ਟੈਸਟ ਸਪੋਜ਼ ਕਰ ਲਓ ਕਿ ਅਸੀਂ 6 ਬੰਦਿਆਂ ਦਾ ਲਗਾਉਣਾ ਹੁੰਦਾ ਤਾਂ ਉਹ ਵੀ 15 ਮਿੰਟ ਹੋਣਾ ਸੀਗਾ। ਅਗਰ ਮੰਨ ਲਓ ਅਸੀਂ ਇੱਕ ਟੈਸਟ ਲਗਾਵਾਂਗੇ ਤਾਂ ਉਹਦੇ ਵਿੱਚ ਵੀ 15 ਤੋਂ 20 ਮਿੰਟ ਲੱਗਣਗੇ। ਅਗਰ 6 ਟੈਸਟ ਲਗਾਵਾਂਗੇ ਤਾਂ ਵੀ ਉਹਦੇ ਵਿੱਚ 15 ਤੋਂ 20 ਮਿੰਟ ਲੱਗਣਗੇ। ਇਸੇ ਹਿਸਾਬ ਨਾਲ ਇਹਦੇ ਵਿੱਚ ਮੈਡਮ ਸਲੋਟ ਦਿੱਤੇ ਗਏ ਨੇ, 24 ਸਲੋਟ ਦਿੱਤੇ ਗਏ ਨੇ ਇਸ ਮਸ਼ੀਨ ਦੇ ਵਿੱਚ। 24 ਸਲੋਟ ਵਿੱਚ ਈਚ ਪੈਰਾਮੀਟਰ ਵਿੱਚ ਮੰਨ ਲਓ ਇੱਕ ਕਾਰਡ ਇਸ ਵਿੱਚ ਆਏਗਾ ਤੇ 6 ਟੈਸਟ ਹੋਣਗੇ ਇੱਕ ਵਿੱਚ। ਇੱਕ ਸਲੋਟ ਵਿੱਚ 6 ਟੈਸਟ, 24 ਸਲੋਟ ਦਿੱਤੇ ਆ ਕਿ ਇੱਕ ਸਲੋਟ ਵਿੱਚ 24 ਟੈਸਟ ਹੋ ਸਕਦੇ ਨੇ ਇੱਕ ਵਾਰ 'ਚ, ਔਰ 24 ਸਲੋਟਾਂ ਵਿੱਚ 144 ਟੈਸਟ ਇੱਕ ਵਾਰ 'ਚ ਹੋ ਸਕਦੇ ਨੇ, ਜਿਹਦੇ ਵਿੱਚ ਟਾਈਮ ਮਤਲਬ 15 ਤੋਂ 20 ਮਿੰਟ ਲੱਗਦਾ ਹੈ ਸਿਰਫ ਆਪਾਂ ਨੂੰ, ਇਸ ਤੋਂ ਜ਼ਿਆਦਾ ਕੰਜ਼ਿਊਮ ਨਹੀਂ ਹੁੰਦੇ। ਔਰ ਦੂਸਰੀ ਗੱਲ ਇਹ ਕਿ ਮੈਡਮ ਇਹਦੇ ਵਿੱਚ ਕੀ ਹੈ, ਜਦੋਂ ਮੈਨੂਅਲ ਤੁਸੀਂ ਟੈਸਟ ਕਰ, ਜਿਹੜੇ ਆਪਾਂ ਆਲਰੇਡੀ ਟੈਸਟ ਪਹਿਲਾਂ ਯੂਜ਼ ਕਰਦੇ ਸੀਗੇ, ਉਹ ਇੱਕ ਮੈਨੂਅਲ ਸੀ, ਉਹਦੇ ਵਿੱਚ 1.5 ਤੋਂ 2 ਘੰਟੇ ਦਾ ਪ੍ਰੋਸੈਸ ਸੀਗਾ, ਜਿਹਦੇ ਵਿੱਚ ਟਾਈਮ ਪੇਸ਼ੈਂਟ ਨੂੰ ਵੇਟ ਬਹੁਤ ਦੇਰ ਕਰਨਾ ਪੈਂਦਾ ਸੀਗਾ। ਔਰ ਉਹਦੇ ਵਿੱਚ ਕੀ ਸੀਗਾ ਕਿ ਉਹ ਮੈਨੂਅਲ ਬਹੁਤ ਜ਼ਿਆਦਾ ਹੁੰਦੇ ਸੀਗੇ, ਜਿਹਦੇ ਵਿੱਚ ਉਹਦਾ ਤੁਹਾਡਾ ਰਿਜ਼ਲਟ ਅਗਰ ਮੰਨ ਲਓ ਸਹੀ ਨਹੀਂ ਹੈ, ਤੁਹਾਨੂੰ ਦੁਬਾਰਾ ਫਿਰ ਤੋਂ ਟੈਸਟ ਪੂਰਾ ਲਗਾਉਣਾ ਪਏਗਾ, ਠੀਕ ਹੈ। ਮੈਂ ਵਾਸ਼ਿੰਗ ਸਟੈਪ ਸੀਗੇ ਉਹਦੇ ਵਿੱਚ, ਜਿਹਦੇ ਵਿੱਚ ਹੈ ਮਤਲਬ ਹੈ, ਅਤੇ ਉਹਨਾਂ ਚੀਜ਼ਾਂ ਸਾਰਾ ਰਿਮੂਵ ਕਰਨ ਵਾਸਤੇ ਟੂਲਿਪ ਕੰਪਨੀ ਦੀ ਜੈਲ ਕਾਰਡ ਮਸ਼ੀਨ ਹੈਗੀ ਆ, ਜਿਹੜਾ ਕਿ ਮਤਲਬ ਤੁਹਾਡਾ ਬੈਟਰ ਟੈਸਟਿੰਗ ਹੁੰਦੀ ਹੈ ਇਹਦੇ ਨਾਲ, ਉਹ ਤੁਹਾਡਾ ਟਾਈਮ ਕੰਜ਼ਿਊਮਿੰਗ ਘੱਟ ਹੋਏਗਾ, ਰਿਜ਼ਲਟ ਦੀ ਕੁਆਲਿਟੀ ਅੱਛੀ ਹੈਗੀ ਆ, ਪੇਸ਼ੈਂਟ ਨੂੰ ਜ਼ਿਆਦਾ ਦੇਰ ਵੇਟ ਨਹੀਂ ਕਰਨਾ ਪਏਗਾ, ਠੀਕ ਹੈ। ਜਿੱਥੇ ਪੇਸ਼ੈਂਟ ਨੂੰ 1.5 ਤੋਂ 2 ਘੰਟਾ ਘੱਟੋ ਘੱਟ ਵੇਟ ਕਰਨਾ ਪੈਂਦਾ ਸੀ, ਉਹਦੇ ਵਾਸਤੇ ਟਾਈਮ ਉਹਨਾਂ ਵਾਸਤੇ ਕੰਜ਼ਿਊਮਿੰਗ ਘੱਟ ਹੋ ਜਾਏਗੀ। ਬਸ ਇਹੀ ਕਹਿਣਾ ਚਾਹਾਂਗਾ ਜੀ, ਇਹ ਲੇਟੈਸਟ ਟੈਕਨੋਲੋਜੀ ਹੈਗੀ ਆ।